ਮੈਨੂੰ ਅੱਜ ਪਤਾ ਲੱਗਿਆ ਉਸ ਚੀਜ਼ ਦਾ। ਮੈਂ ਤੁਹਾਨੂੰ ਇਹ ਕਹਿਣਾ ਸੀ, ਮੈਂ ਤੁਹਾਨੂੰ ਵਾਰਨਿੰਗ ਦੇਣੀ ਹੈ ਵੀ ਤੁਸੀਂ ਜਿੰਨਾ ਜ਼ੋਰ ਲਾਉਣਾ, ਮੇਰਾ ਲੱਗੇ 10 ਲੱਖ, ਮੇਰਾ ਲੱਗੇ 20 ਲੱਖ, ਮੈਂ ਭੂਤਨੀਆਂ ਘੁਮਾ ਦੇਣੀ ਸਾਰਿਆਂ ਦੀ, ਤੁਹਾਨੂੰ ਦੱਸਦਾ। ਪੈਸਾ ਇੱਕ ਨਹੀਂ ਦੇਣਾ। ਔਰ ਮੈਨੂੰ ਸਾਰੀ ਸਟੋਰੀ ਪਤਾ ਲੱਗ ਗਈ ਹੈ, ਮੈਂ ਤੁਹਾਨੂੰ ਦੱਸ ਦਿੰਦਾ। DIG ਆਸ਼ੀਸ਼ ਚੌਧਰੀ ਮੇਰਾ ਫਰੈਂਡ ਆ, ਐਡਮਿਨਿਸਟ੍ਰੇਟਰ 4 ਫਲੋਰ ਤੇ ਬੈਠਦਾ ਆ। ਹੁਣ ਮੈਂ ਹਾਲੇ ਤੱਕ ਉਹਨੂੰ ਫੋਨ ਨਹੀਂ ਕਰਿਆ, ਮੈਨੂੰ ਤਾਂ ਅੱਜ ਹੀ ਪਤਾ ਲੱਗੀ ਸਾਰੀ।
ਇਹ ਸਮਝਾ ਰਹੀ।
ਮੈਂ ਕੈਨੇਡਾ 'ਚ ਬੈਠਾ।
ਚਲੋ ਠੀਕ ਹੈ ਜੀ।
ਮੈਂ ਤੁਹਾਨੂੰ, ਤੁਸੀਂ ਧਮਕੀ ਸਮਝ ਲਓ ਇਹਨੂੰ, ਜੋ ਮਰਜ਼ੀ ਸਮਝ ਲਓ। ਤੁਸੀਂ ਹਰਾਸਮੈਂਟ ਕਰ ਰਹੇ ਹੋ ਉਹਨਾਂ ਨੂੰ, ਔਰ ਤੁਹਾਨੂੰ ਮੈਂ ਦੱਸੂਗਾ ਵੀ ਹਰਾਸਮੈਂਟ ਕੀ ਹੁੰਦੀ ਹੈ।
ਮੇਰਾ ਨਾਮ ਜੀ ਚਮਕੀਲਾ ਸਿੰਘ ਆ, ਮੈਂ ਪਿੰਡ ਸਲੌਦੀ ਦਾ ਰਹਿਣ ਵਾਲਾ ਹਾਂ ਜੀ। ਮੈਂ 17 ਮਾਰਚ 2023 ਨੂੰ ਦੁਬਈ ਗਿਆ ਸੀ ਜੀ, ਜੋ ਕਿ ਦਿਲਪ੍ਰੀਤ ਸਿੰਘ ਸਮਰਾਲੇ ਤੋਂ ਜੀ, ਉਹਨਾਂ ਨੇ ਭੇਜਿਆ ਸੀ। ਮੇਰੇ ਨਾਲ ਜੀ 2 ਸਾਲ ਦੇ ਵੀਜ਼ੇ ਦੀ ਗੱਲ ਕਰਕੇ ਮੈਨੂੰ Tourist visa ਦਿੱਤਾ ਜੀ। ਉੱਥੇ ਜੀ ਮੇਰੇ ਨਾਲ ਨਜਾਇਜ਼ ਕੁੱਟਮਾਰ ਕੀਤੀ ਜੀ। ਕੁੱਟਮਾਰ ਕਰਕੇ ਜੀ ਮੈਂ 15 ਦਿਨ ਜੀ ਮੈਨੂੰ ਬਾਥਰੂਮ 'ਚ ਬੰਦ ਕੀਤਾ ਜੀ ਉਹਨਾਂ ਨੇ। ਫਿਰ ਜੀ ਮੇਰੇ ਘਰੋਂ ਪੈਸਿਆਂ ਦੀ ਡਿਮਾਂਡ ਕਰਦੇ ਸੀ ਉਹ। ਉਹਦੇ ਬਾਅਦ 'ਚੋਂ ਜੀ ਮੈਨੂੰ ਪੰਜਾਬ ਹੈਲਪ ਕੇਅਰ ਨੇ ਕਢਵਾਇਆ ਜੀ ਉੱਥੋਂ।
ਕੀ ਤਸ਼ੱਦਦ ਹੋਏ ਨੇ ਤੁਹਾਡੇ ਨਾਲ?
ਤਸ਼ੱਦਦ ਕੀ ਕੀਤਾ ਗਿਆ ਤੁਹਾਡੇ ਤੇ?
ਨਸੱਤਰ ਜੀ ਮੇਰੀ ਬਾਂਹ ਜੀ ਪੈਪਾਂ ਪਈਆਂ ਸੀ ਜੀ, ਉਹਨਾਂ ਨੇ ਆਹ ਕੁੱਟਮਾਰ ਕੀਤੀ ਜੀ ਤੇ ਇਹਦੇ ਦਿਲਪ੍ਰੀਤ ਦੇ ਭਰਾ ਜੀ ਜੋ ਕਿ ਕਾਲਾ ਜੀ, ਉਹਨੇ ਜੀ, ਤੇ ਉਹ ਨਜਾਇਜ਼ ਕੁੱਟਮਾਰ ਕਰਦੇ ਪਏ, ਪੈਸਿਆਂ ਦੀ ਡਿਮਾਂਡ ਕਰਦੇ ਹੁੰਦੇ ਸੀ ਮੇਰੇ ਤੋਂ ਜੀ ਘਰੋਂ।
ਹੁਣ ਤੱਕ ਜਿਹੜਾ ਤੁਹਾਡਾ ਕਿੰਨਾ ਖਰਚਾ ਹੋ ਚੁੱਕਿਆ ਵਾ ਇਸ ਤੇ?
ਹੁਣ ਤੱਕ ਜੀ ਮੈਨੂੰ ਨਾ 6 ਮਹੀਨੇ ਤਨਖਾਹ ਮਿਲੀ ਆ, ਨਾ ਜੀ ਉਹ ਮੇਰਾ ਜਿਹੜਾ 80,000 ਰੁਪਇਆ ਹੋਇਆ ਜੀ, ਇੱਕ ਮੇਰਾ ਮੋਟਰਸਾਈਕਲ ਆ ਜੀ, 29,000 ਰੁਪਇਆ ਜੀ ਮੈਂ ਉਹਨੂੰ ਗੂਗਲ ਪੇ ਕੀਤਾ ਹੋਇਆ ਜੀ।
ਨਹੀਂ, ਮੋਟਰਸਾਈਕਲ ਤੁਹਾਡਾ ਕਦੋਂ ਲਿਆ ਸੀ ਉਹਨਾਂ ਨੇ?
ਮੋਟਰਸਾਈਕਲ ਜੀ ਮੈਂ ਜਾਣ ਤੋਂ ਪਹਿਲਾਂ ਖੜਾ ਕੇ ਗਿਆ ਸੀ ਉਹਦੇ ਕੋਲ ਜੀ, ਕਿਉਂਕਿ ਟਿਕਟ ਨੂੰ ਪੈਸੇ ਘੱਟਦੇ ਸੀ ਮੇਰੇ ਕੋਲ। ਉਹ ਕਹਿੰਦਾ ਵੀ ਟਿਕਟ ਨੂੰ ਪੈਸੇ ਘੱਟਦੇ ਨੇ ਵੀ ਦੇ।
ਇਹ ਤੋਂ ਬਾਅਦ ਤੁਸੀਂ ਆਲਾ ਅਧਿਕਾਰੀ ਨੂੰ ਮਿਲੇ ਹੋ, ਪੁਲਿਸ ਅਧਿਕਾਰੀਆਂ ਨੂੰ?
ਪੁਲਿਸ ਅਧਿਕਾਰੀਆਂ ਨੇ ਮੈਂ ਜੀ ਕਾਰਵਾਈ ਰਿਪੋਰਟ ਕੀਤੀ ਸੀ ਜੀ ਉਹਨਾਂ ਦੇ ਖਿਲਾਫ ਜੀ, ਹੁਣ ਤੱਕ ਜੀ।
ਤੇ ਕੀ ਕਾਰਵਾਈ ਹੋਈ ਹੈ ਹੁਣ?
ਹੁਣ ਤੱਕ ਜੀ ਉਹ ਬਸ ਬੁਲਾਈ ਗਈ, ਸੁਣਾਈ ਹੋਈ ਨਹੀਂ ਕੋਈ ਜੀ।
ਤੇ ਇਹਦਾ ਕੇਸ ਦਰਜ ਹੋ ਚੁੱਕਿਆ ਹੈ ਨਾ, ਗ੍ਰਿਫਤਾਰੀ ਪਈ ਹੈ ਇਹਦੀ?
ਨਹੀਂ, ਹਾਲੇ ਸਾਨੂੰ ਨਹੀਂ ਪਤਾ ਜੀ ਗ੍ਰਿਫਤਾਰੀ ਬਾਰੇ ਜੀ।
ਕੋਈ ਫੋਨ ਵਗੈਰਾ ਤੇ ਧਮਕੀਆਂ ਵੀ ਆਈਆਂ ਨੇ?
ਹਾਂਜੀ, ਇਹਨਾਂ ਦਾ ਕੋਈ ਚਾਚਾ ਪਤਾ ਨਹੀਂ ਕੌਣ ਆ ਜੀ, ਉਹ ਮੈਨੂੰ ਕੈਨੇਡਾ ਤੋਂ ਫੋਨ ਕਰਕੇ ਕਹਿ ਰਿਹਾ ਵੀ ਹੁਣ ਤੋਂ ਬਚ ਜਾ, ਵੀ ਆਪਣੀ ਅੱਗੇ ਜਿਹੜੀ ਰਿਪੋਰਟ ਦਿੱਤੀ ਆ ਵੀ ਵਾਪਸ ਲੈ ਲੈ, ਨਹੀਂ ਤੈਨੂੰ ਜਾਨੋਂ ਮਾਰ ਦਾਂਗੇ।
ਉਹਦੀ ਵੀ ਰਿਕਾਰਡਿੰਗ ਵਗੈਰਾ ਹੈਗੀ ਹੈ ਤੁਹਾਡੇ?
ਹਾਂਜੀ, ਰਿਕਾਰਡਿੰਗ ਹੈਗੀ ਹੈ ਜੀ ਮੇਰੇ ਕੋਲ।
ਕਿਸੇ ਪੁਲਿਸ ਅਧਿਕਾਰੀ ਦਾ ਵੀ ਨਾਂ ਲੈ ਰਿਹਾ ਹੋਵੇ?
ਕਿਸੇ ਅਫਸਰ ਦਾ ਨਾਂ ਲੈ ਰਿਹਾ ਜੀ ਕਿਸੇ ਦਾ ਉਹ ਜੀ। ਹਾਂਜੀ।
ਹੁਣ ਕੀ ਮੰਗ ਕਰਦੇ ਹੋ?
ਮੰਗ ਇਹ ਚਾਹੁੰਦੇ ਵੀ ਸਾਨੂੰ ਵੀ ਇਨਸਾਫ ਦਵਾਇਆ ਵੀ ਜਲਦੀ ਜਲਦੀ ਇਹਦੇ ਗ੍ਰਿਫਤਾਰ ਹੋਵੇ ਜੀ, ਕੋਈ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਕੀਤੀ ਜਾਵੇ ਜੀ।
ਜਿਹੜਾ ਤੁਸੀਂ ਬਾਹਰ ਗਏ ਸੀ, ਕਿੰਨਾ ਕੁ ਲੋਨ ਲਿੱਤਾ ਹੋਣਾ ਤੁਸੀਂ? ਕਿਉਂਕਿ ਹਾਲਾਤ ਤੁਹਾਡੇ ਜਿਹੜੇ ਘਰ ਦੇ ਨੇ ਉਹ ਠੀਕ ਨਹੀਂ ਲੱਗਦੇ ਹੈਗੇ। ਕਿੰਨਾ ਕੁ ਲੋਨ ਲਿੱਤਾ ਸੀ ਤੇ ਉੱਥੋਂ ਆਉਣ ਲਈ ਕਿੰਨੀ ਕੁ ਤੁਹਾਨੂੰ ਜਦੋਜਹਿਦ ਕਰਨੀ ਪਈ ਹੈ?
ਐਂ ਜੀ ਮੈਂ 5% ਤੇ ਵਿਆਜ ਤੇ ਪੈਸੇ ਫੜੇ ਹੋਏ ਸੀ ਜੀ, ਉਹਦਾ ਹੁਣ ਵੀ ਵਿਆਜ ਦੇ ਰਿਹਾ ਜੀ, ਕੁਝ ਲੋਨ ਚੱਕ ਕੇ ਦਿੱਤੇ ਹੋਏ ਨੇ ਜੀ। ਹਾਂਜੀ।
ਤੇ ਉੱਧਰੋਂ ਵਾਪਸ ਕਿਵੇਂ ਆਏ ਫਿਰ?
ਵਾਪਸ ਜੀ ਮੈਂ ਪੰਜਾਬ ਹੈਲਪ ਕੇਅਰ ਦੇ ਵੀ ਆਇਆ ਜੀ, ਉਹਨਾਂ ਨੇ ਕਢਵਾਏ ਵੀਰ ਉਹਨਾਂ ਨੇ ਜੀ।
ਮੇਰਾ ਨਾਮ ਮਨਪ੍ਰੀਤ ਕੌਰ ਹੈ ਜੀ ਤੇ ਅਸੀਂ ਸਲੌਦੀ ਦੇ ਰਹਿੰਦੇ ਹਾਂ ਜੀ।
ਮੇਰੇ ਘਰ ਵਾਲੇ ਦਾ ਨਾਮ ਜੀ ਚਮਕੀਲਾ ਸਿੰਘ ਆ ਤੇ ਅਸੀਂ 17 ਮਾਰਚ ਨੂੰ ਇਹਨਾਂ ਨੂੰ ਦੁਬਈ ਭੇਜਿਆ ਸੀਗਾ। ਉਹਨਾਂ ਨੂੰ ਅਸੀਂ 80,000 ਰੁਪਏ ਦਿੱਤਾ ਸੀ ਜੀ।
ਕਿਹਨੇ?
ਦਿਲਪ੍ਰੀਤ ਸਿੰਘ ਨੂੰ ਜੀ। ਉਹ ਕਹਿੰਦੇ ਸੀ ਵਰਕ ਪਰਮਿਟ ਲਾ ਕੇ ਦੇਵਾਂਗੇ ਤੁਹਾਨੂੰ, ਤੇ ਉਹਨਾਂ ਨੇ ਸਾਨੂੰ ਜਸਟ ਟੂਰਿਸਟ ਵੀਜ਼ੇ 'ਤੇ ਹੀ ਭੇਜਿਆ ਵਾ। ਤੇ ਉਹਨਾਂ ਨੇ ਸਾਡੇ ਤੋਂ ਪੈਸਿਆਂ ਦੀ ਮੰਗ ਵੀ ਕੀਤੀ ਤੇ ਸਾਨੂੰ ਬਹੁਤ ਫੋਨ ਵੀ ਕੀਤੇ, ਤੰਗ ਪਰੇਸ਼ਾਨ ਵੀ ਕੀਤੇ। ਅਸੀਂ ਬਹੁਤ ਜ਼ਿਆਦਾ ਲੋਨ ਵੀ ਲਏ ਹੋਏ ਨੇਗੇ ਤੇ ਉਹਨਾਂ ਦੀ ਅਸੀਂ ਕਿਸ਼ਤਾਂ ਵੀ ਭਰਦੇ ਹੈਗੇ। ਤੇ ਅਸੀਂ ਘਰ ਦੇ ਸਾਡੇ ਕਿ ਇੰਨੇ ਮਾੜੇ ਹਾਲਾਤ ਨੇ ਕਿ ਵੀ ਕਈ ਵਾਰ ਸਾਡੇ ਕੋਲ ਰੋਟੀ ਪਾਣੀ ਨੂੰ ਵੀ ਨਹੀਂ ਪੈਸਾ ਹੁੰਦਾ, ਬਹੁਤ ਜ਼ਿਆਦਾ ਕਿ ਮੈਂ
ਕਿੰਨਾ ਕੁ ਲੋਨ ਆ ਜਿਹੜਾ, ਕਿਵੇਂ ਲਿੱਤਾ ਵਾ? ਗਹਿਣੇ ਗੁਣੇ ਵੀ ਕੁਛ ਹੋਣੇ ਨੇ ਜਿਹੜੇ ਵੇਚੇ ਹੋਣਗੇ?
ਹਾਂਜੀ, ਮਤਲਬ ਵੇਚੇ ਨੇ ਹਾਂਜੀ। ਮੈਂ ਆਪਣੇ ਟੋਪਸ ਨੇ ਜੀ, ਮੇਰੀ ਮੁੰਦੀ ਹੈ ਜੀ, ਘਰਦਿਆਂ ਦੇ ਮੁੰਦੀ ਹੈ ਜੀ, ਮਤਲਬ ਸੋਨੇ ਦੇ ਗਹਿਣੇ ਜੀ ਉਹ ਅਸੀਂ ਰੱਖੇ ਹੋਏ ਨੇ।
ਤੇ ਹੁਣ ਤੁਹਾਡੇ ਕਿਵੇਂ ਕਿ ਧਮਕੀਆਂ ਕਿਹਨਾਂ ਦੀ ਆ ਰਹੀਆਂ ਤੁਹਾਨੂੰ ਪਹਿਲਾਂ?
ਧਮਕੀ ਸਾਨੂੰ ਕੈਨੇਡਾ ਤੋਂ ਵੀ ਆ ਰਹੇ ਨੇ ਕਈ ਵਾਰ। ਇਹਨਾਂ ਦੇ ਜਿਹੜੇ ਸੋਨੂੰ ਹੋਣੀ ਨੇ, ਮਤਲਬ ਕਿ ਦਿਲਪ੍ਰੀਤ ਦੇ ਸਾਲਾ ਜੀ ਨੇ ਉਹ, ਤੇ ਮਤਲਬ ਕਿ ਉਹ ਕਿ ਸਾਨੂੰ ਤੰਗ ਪਰੇਸ਼ਾਨ ਵੀ ਬਹੁਤ ਕਰਦੇ ਨੇ। ਤੇ ਮਤਲਬ ਉਹ ਕਹਿੰਦੇ ਨੇ ਵੀ ਤੁਸੀਂ ਆਪਣੀ ਰਿਪੋਰਟ ਵਾਪਸ ਲੈ ਲਓ, ਜਾਂ ਸਾਡੇ ਤੇ ਕੋਈ ਕਾਨੂੰਨੀ ਕਾਰਵਾਈ ਕੀਤੀ ਤਾਂ ਵੀ ਇਹਨਾਂ ਤੁਹਾਨੂੰ ਨੁਕਸਾਨ ਕਰਾਂਗੇ ਜਾਂ ਤੁਹਾਡੇ ਘਰਦਿਆਂ ਨੂੰ ਜੀ। ਮਤਲਬ ਕਿ ਸਾਡੇ ਪਰਿਵਾਰ ਨੂੰ ਵੀ ਖਤਰਾ ਜੀ ਉਹਨਾਂ ਤੋਂ।
ਤੁਸੀਂ ਕਿੰਨੀ ਤਰੀਕ ਨੂੰ ਆ ਜਿਹੜੀ ਰਿਪੋਰਟ ਦਰਜ ਕਰਾਈ ਸੀ?
ਅਸੀਂ ਮਤਲਬ ਕਿ ਪਹਿਲਾਂ ਤਾਂ ਜੀ 9ਵੇਂ ਮਹੀਨੇ ਦੇ ਵਿੱਚ ਰਿਪੋਰਟ ਦਰਜ ਕਰਵਾਈ ਸੀ, ਜਦੋਂ ਮੇਰੇ ਹਸਬੈਂਡ ਨੇ ਆਉਣਾ ਸੀਗਾ ਜੀ, ਉਹਨਾਂ ਤੋਂ ਪਹਿਲਾਂ ਕਰਵਾਈ ਸੀਗੀ। ਜਦੋਂ ਸਾਨੂੰ ਫੋਨ ਕਰਨ ਲੱਗ ਗਏ ਸੀ ਵੀ 2 ਲੱਖ ਦੇਵੋ, 1.5 ਲੱਖ ਦੇਵੋ, ਵੀ ਤਾਂ ਅਸੀਂ ਤੁਹਾਡਾ ਬੰਦਾ ਭੇਜਾਂਗੇ। ਅਸੀਂ ਇਹਨਾਂ ਨੂੰ ਕਿਹਾ ਵੀ ਸਾਡਾ ਬੰਦਾ ਹੀ ਜਿਵੇਂ ਤੁਸੀਂ ਲੈ ਕੇ ਗਏ ਸੀ ਵੀ ਸਹੀ ਸਲਾਮਤ ਸਾਡੇ ਬੰਦਾ ਘਰ ਭੇਜ ਦਿਓ। ਤੇ ਦਿਲਪ੍ਰੀਤ ਸਿੰਘ ਮੈਨੂੰ ਕਹਿੰਦੇ ਜੀ ਫੋਨ ਤੇ, ਅਸੀਂ ਕਿਹੜਾ ਤੁਹਾਡੇ ਬੰਦੇ ਦਾ ਅਚਾਰ ਪਾਉਣਾ ਹੈ, ਤੇਰਾ ਬੰਦਾ ਸਹੀ ਸਲਾਮਤ ਘਰੇ ਆਊਗਾ। ਇਹਨਾਂ ਨੇ ਮਤਲਬ ਕਿ ਇੱਦਾਂ ਦੀ ਲੈਂਗੁਏਜ 'ਚ ਸਾਡੇ ਨਾਲ ਗੱਲ ਕੀਤੀ ਹੈ ਜੀ। ਮਤਲਬ ਕਿ ਬਹੁਤ ਤੰਗ ਪਰੇਸ਼ਾਨ ਵੀ ਕਰਦੇ ਨੇ, ਪੈਸਿਆਂ ਦੀ ਮੰਗ ਬਹੁਤ ਜ਼ਿਆਦਾ ਕੀਤੀ ਹੈ ਜੀ ਇਹਨਾਂ ਨੇ। ਮਤਲਬ ਕਿ ਅਸੀਂ ਤਾਂ ਇਹੀ ਇਨਸਾਫ ਚਾਹੁੰਦੇ ਵੀ ਸਾਡਾ ਛੇਤੀ ਤੋਂ ਛੇਤੀ ਇਨਸਾਫ ਹੋਵੇ ਤੇ ਵੀ ਕਾਨੂੰਨੀ ਕਾਰਵਾਈ ਜਿਹੜੀ ਬਣਦੀ ਹੈ ਉਹ ਕੀਤੀ ਜਾਵੇ ਇਹਨਾਂ 'ਤੇ।
ਮਨਪ੍ਰੀਤ ਕੌਰ ਨਾ ਚਮਕੀਲਾ ਸਿੰਘ ਦੀ ਵਾਈਫ ਨੇ ਇੱਕ ਦਰਖਾਸਤ ਦਿੱਤੀ ਸੀਗੀ ਮਾਨਯੋਗ ਐਸਐਸਪੀ ਸਾਹਿਬ ਨੂੰ। ਉਹਦੀ ਪੜਤਾਲ ਤੋਂ ਬਾਅਦ ਮੁਕੱਦਮਾ ਦਰਜ ਕੀਤਾ ਗਿਆ ਸੀ। ਚਮਕੀਲੇ ਨੂੰ ਇਹ ਦਿਲਪ੍ਰੀਤ ਨਾਮ ਦੇ ਵਿਅਕਤੀ ਇੱਥੇ ਏਜੰਟੀ ਦਾ ਕੰਮ ਕਰਦਾ ਸੀ ਸਮਰਾਲੇ। ਉਹਨੇ ਦੁਬਈ ਭੇਜਣ ਵਾਸਤੇ ਵਰਕ ਪਰਮਿਟ ਤੇ ਪੈਸੇ ਲਏ ਸੀਗੇ, ਪਰ ਉਹਨੂੰ ਵਰਕ ਪਰਮਿਟ ਦੀ ਬਜਾਏ ਉਹਨੂੰ ਜਿਹੜਾ ਹੈਗਾ ਟੂਰਿਸਟ ਵੀਜ਼ੇ ਤੇ ਭੇਜ ਦਿੱਤਾ ਗਿਆ ਤੇ ਅੱਗੇ ਉਹਨੂੰ ਤਨਖਾਹ ਵਗੈਰਾ ਵੀ ਨਹੀਂ ਦਿੱਤੀ ਗਈ। ਫਿਰ ਕਾਫੀ ਇਹਨਾਂ ਦੀ ਜਦੋਜਹਿਦ ਤੋਂ ਬਾਅਦ ਜਗਰਾਉਂ ਦੀ ਇੱਕ ਹੈਲਪਿੰਗ ਹੈਗੀ ਟੀਮ, ਉਹਨੇ ਉੱਥੋਂ ਜਿਹੜਾ ਹੈਗਾ ਇਹਨੂੰ ਵਾਪਸ ਬੁਲਵਾ ਕੇ ਘਰੇ ਬੁਲਵਾਇਆ। ਇਹ ਹੁਣ ਇੰਡੀਆ ਆਇਆ ਹੋਇਆ ਤੇ ਉਹਦੇ ਸੰਬੰਧ ਵਿੱਚ ਦਿਲਪ੍ਰੀਤ ਉਹਨਾਂ ਦੇ ਖਿਲਾਫ ਇੱਕ ਮੁਕੱਦਮਾ ਦਰਜ ਕੀਤਾ ਗਿਆ ਹੈਗਾ।
ਸਰ, ਕੋਈ ਉਹਨਾਂ ਵੱਲੋਂ ਕੋਈ ਫੋਨ ਕਾਲ ਵਗੈਰਾ, ਥ੍ਰੈਟ ਵਗੈਰਾ ਵੀ ਦਿੱਤੀਆਂ ਗਈਆਂ ਵੀ ਕੋਈ ਅਫਸਰਾਂ ਨਾਲ ਕੁਝ ਹੈ ਉਹਨਾਂ ਤੋਂ?
ਨਹੀਂ, ਉਹਦੇ ਵਿੱਚ ਜਿਹੜਾ ਅਸੀਂ ਪਰਚਾ ਦਰਜ ਹੋਇਆ, ਉਹਦੇ ਵਿੱਚ ਆਲਰੇਡੀ ਥ੍ਰੈਟਿੰਗ ਬਾਰੇ ਲਿਖਿਆ ਗਿਆ ਵੀ ਸਾਨੂੰ ਥ੍ਰੈਟ ਕੀਤਾ ਗਿਆ। ਉਹਦੇ ਸੰਬੰਧ ਦੇ ਵਿੱਚ ਉਹਦੇ ਵਿੱਚ ਦਰਜ ਕੀਤਾ ਗਿਆ ਹੈਗਾ। ਉਹ ਆਲਰੇਡੀ ਪਰਚਾ ਦਰਜ ਹੈ। ਜਿਹੜਾ ਪਰਚਾ ਹੈਗਾ ਉਹ ਅੰਡਰ ਸੈਕਸ਼ਨ 406, 420, 504, 506 ਤੇ 24 ਇਮੀਗ੍ਰੇਸ਼ਨ ਐਕਟ ਦੇ ਤਹਿਤ ਦਿਲਪ੍ਰੀਤ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ।
ਕਿਹੜੀਆਂ ਧਾਰਾ? ਸਰ, ਇਹਦੀ ਗ੍ਰਿਫਤਾਰੀ ਹੋ ਚੁੱਕੀ ਹੈ ਜੀ?
ਨਹੀਂ, ਅਜੇ ਨਹੀਂ ਹੋਈ, ਰੇਡਾਂ ਜਾਰੀ ਨੇ।